ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਦੋਸਤੋ, ਮੈਂ ਦੀਪਕ ਬੋਹਤ ਸਵਾਗਤ ਕਰਦਾ ਹਾਂ ਤੁਹਾਡਾ ਪ੍ਰੋਗਰਾਮ ਕਰਾਂਗੇ ਗੱਲਾਂ ਦਿਲ ਦੀਆਂ ਦੀਪਕ ਬੋਹਤ ਦੇ ਨਾਲ ਪ੍ਰੋਗਰਾਮ ਦੇ ਵਿੱਚ। ਦੋਸਤੋ, ਵੈਸੇ ਮੈਂ ਕਾਫੀ ਟਾਈਮ ਬਾਅਦ ਵੀਡੀਓ ਲੈ ਕੇ ਆਇਆ, ਥੋੜਾ ਬਿਜ਼ੀ ਚੱਲ ਰਿਹਾ ਸੀਗਾ। ਸੋ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਦੋ ਹਜ਼ਾਰ ਛੱਬੀ ਜਿਹੜਾ ਵਾ ਤੁਹਾਡੇ ਸਾਰਿਆਂ ਦੇ ਜੀਵਨ 'ਚ ਬਹੁਤ ਸਾਰੀ ਖੁਸ਼ੀਆਂ ਲੈ ਕੇ ਆਵੇ। ਸੋ ਦੋਸਤੋ, ਸਾਡੇ ਇਸ ਪ੍ਰੋਗਰਾਮ 'ਚ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ, ਅਸੀਂ ਹਰ ਵਾਰ ਕਿਸੇ ਨਾ ਕਿਸੇ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਾਉਂਦੇ ਹਾਂ। ਸੋ ਅੱਜ ਜਿਸ ਸ਼ਖਸੀ ਨੂੰ ਮੈਂ ਤੁਹਾਡੇ ਰੂਬਰੂ ਕਰਵਾਉਣ ਜਾ ਰਿਹਾ, ਉਹ ਜਾਨੀ ਮਾਨੀ ਹਸਤੀ, ਯਾਨੀ ਕਿ ਬਾਲੀਵੁੱਡ ਇੰਡੀਅਨ ਸਿਨੇਮਾ 'ਚ ਜਿਨ੍ਹਾਂ ਨੇ ਬਹੁਤ ਕਾਫੀ ਕੰਮ ਕੀਤਾ, ਬਹੁਤ ਸਾਰੀਆਂ ਫਿਲਮਾਂ ਦਿੱਤੀਆਂ ਨੇ। ਸੋ ਅੱਜ ਮੈਂ ਤੁਹਾਡੇ ਰੂਬਰੂ ਕਰਵਾਉਣ ਜਾਊਂਗਾ ਸ਼ਸ਼ੀ ਰਾਜ ਨੂੰ, ਸ਼ਸ਼ੀ ਰਾਜ ਫਿਲਮਸ ਤੋਂ ਸ਼ਸ਼ੀ ਪਾਲ ਜੀ ਨੂੰ। ਸੋ ਸ਼ਸ਼ੀ ਪਾਲ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡਾ ਪ੍ਰੋਗਰਾਮ ਕਰਾਂਗੇ ਗੱਲਾਂ ਦਿਲ ਦੀਆਂ ਦੀਪਕ ਬੋਹਤ ਦੇ ਨਾਲ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸ਼ਸ਼ੀ ਰਾਜ ਜੀ, ਅੱਜ ਕੀ ਤੁਸੀਂ ਮਤਲਬ ਗੱਲ ਕਰਨੀ ਚਾਹੋਗੇ ਵੀ ਤੁਹਾਡੀ ਜਿਹੜੀ ਬਾਲੀਵੁੱਡ ਦੇ ਵਿੱਚ ਐਂਟਰੀ ਹੋਈ ਆ, ਉਹ ਕਿਸ ਤਰ੍ਹਾਂ ਹੋਈ ਆ ਸਰ? ਕਦੋਂ ਤੋਂ ਤੁਸੀਂ ਕੰਮ ਕਰ ਰਹੇ ਹੋ?
ਅਹ ਮੈਨੂੰ ਤਕਰੀਬਨ ਚਾਲੀ ਸਾਲ ਹੋ ਗਏ ਨੇ ਇਸ ਲਾਈਨ 'ਚ।
ਅੱਛਾ ਜੀ।
ਔਰ ਸਭ ਤੋਂ ਪਹਿਲਾਂ ਮੈਂ ਆਪਣਾ ਜੋ ਕੈਰੀਅਰ ਸ਼ੁਰੂ ਕੀਤਾ ਸੀ ਯਸ਼ਰਾਜ ਫਿਲਮ ਤੋਂ, ਯਸ਼ ਚੋਪੜਾ ਦੇ ਨਾਲ।
ਅੱਛਾ ਜੀ।
ਇਹਨਾਂ ਦੇ ਨਾਲ ਮੈਂ ਦੋ ਫਿਲਮਾਂ ਕੀਤੀਆਂ ਸੀ, ਕਾਲਾ ਪੱਥਰ, ਨੂਰੀ, ਐਜ਼ ਐਨ ਅਸਿਸਟੈਂਟ ਡਾਇਰੈਕਟਰ।
ਜੀ।
ਤੇ ਉਸ ਤੋਂ ਬਾਅਦ ਫਿਰ ਮੇਰੇ ਧਰਮਿੰਦਰ ਦਾ ਬ੍ਰਦਰ ਸੀਗਾ ਵਰਿੰਦਰ, ਪੰਜਾਬੀ ਫਿਲਮਾਂ ਦਾ ਹੀਰੋ ਸੀਗਾ।
ਜੀ। ਜੀ।
ਉਹਨਾਂ ਨਾਲ ਮੈਂ ਚਾਰ ਫਿਲਮਾਂ ਕੀਤੀਆਂ ਸੀ, ਲੰਬਰਦਾਰਨੀ, ਬਲਬੀਰੂ ਭਾਬੀ ਸਰਪੰਚ।
ਅੱਛਾ ਜੀ।
ਇਹ ਫਿਲਮਾਂ ਮੈਂ ਐਸੋਸੀਏਟ ਕੀਤੀਆਂ ਸੀ ਕਿਉਂਕਿ ਧਰਮਿੰਦਰ ਦਾ ਬ੍ਰਦਰ ਹੈ, ਉਹ ਡਾਇਰੈਕਟਰ ਨਹੀਂ ਸੀਗਾ।
ਅੱਛਾ ਜੀ।
ਤੇ ਉਹ ਮੈਂ ਯਸ਼ ਚੋਪੜਾ ਕੋਲ ਕੰਮ ਕਰਦਾ ਸੀਗਾ ਤੇ ਉਹਨਾਂ ਨੇ ਮੈਨੂੰ ਉੱਥੋਂ ਪਿਕ ਕਰਕੇ ਕਿ ਵੀ ਮੇਰੇ ਨਾਲ ਕੰਮ ਕਰੋ, ਤੇ ਮੈਂ ਫਿਰ ਪੰਜਾਬੀ ਇੰਡਸਟਰੀ 'ਚ ਫਿਰ ਐਂਟਰ ਹੋਇਆ।
ਅੱਛਾ ਜੀ।
ਉਹ ਤੋਂ ਬਾਅਦ ਫਿਰ ਮੈਂ ਪੰਜਾਬੀ ਬਹੁਤ ਸੀ ਫਿਲਮਾਂ ਕੀਤੀਆਂ, ਚਾਲੀ ਪੰਤਾਲੀ ਫਿਲਮਾਂ ਮੈਂ ਐਜ਼ ਐਨ ਅਸਿਸਟੈਂਟ ਕਰ ਲਈਆਂ ਸੀ। ਫਿਰ ਐਜ਼ ਏ ਅਸਿਸਟੈਂਟ ਤੋਂ ਬਾਅਦ ਫਿਰ ਮੈਂ ਐਸੋਸੀਏਟ ਤੱਕ ਕਾਫੀ ਫਿਲਮਾਂ ਕੀਤੀਆਂ। ਫਿਰ ਐਜ਼ ਏ ਪ੍ਰੋਡਿਊਸਰ ਵੀ ਮੈਂ ਚਾਰ ਪੰਜ ਫਿਲਮਾਂ ਐਜ਼ ਏ ਪ੍ਰੋਡਿਊਸਰ ਕੀਤੀਆਂ।
ਸਰ, ਯਾਦਗਾਰ ਜਿਹੜੀ ਫਿਲਮ ਆ ਉਹ ਤੁਹਾਡੀ ਕਿਹੜੀ ਆ, ਜਾਂ ਤੁਹਾਡਾ ਯਾਦਗਾਰ ਪਸੰਦੀਦਾ ਜਿਹੜਾ ਅਦਾਕਾਰ ਆ ਉਹ ਕੌਣ ਆ?
ਯਾਦਗਾਰ ਫਿਲਮ ਜਿਹੜੀ ਉਹ ਪੰਜਾਬੀ ਦੀ ਜਿਵੇਂ ਆਪਾਂ ਕਹਿ ਲਈਏ ਤੇ ਸਭ ਤੋਂ ਪਹਿਲਾਂ ਫਿਲਮ ਮੇਰੀ ਪੁੱਤ ਸਰਦਾਰਾਂ ਦੀ ਸੀਗੀ।
ਅੱਛਾ ਜੀ।
ਪੁੱਤ ਸਰਦਾਰਾਂ ਦੇ ਫਿਲਮ ਮੈਨੂੰ ਮਤਲਬ subject wise it is very good, ਅੱਛਾ ਸੀਗਾ।
ਹੂੰ ਹੂੰ।
ਔਰ ਕਲਾਕਾਰ ਵੀ ਉਹਦੇ 'ਚ ਗੁੱਗੂ ਗਿੱਲ, ਯੋਗਰਾਜ ਸਿੰਘ, ਬਾਕੀ ਹੋਰ ਕਾਫੀ ਕ- ਕਲਾਕਾਰ ਸੀਗੇ।
ਜੀ।
ਉਹ ਮੇਰੇ ਲਈ ਬੈਸਟ ਫਿਲਮ ਸੀ ਮੇਰੀ ਪਹਿਲੀ ਫਿਲਮ। ਔਰ ਐਜ਼ ਐਨ ਐਕਟਰ ਤਾਂ ਮੈਨੂੰ ਜ਼ਿਆਦਾ ਦੋਨੇ ਐਕਟਰ ਵਧੀਆ ਲੱਗੇ ਨੇ, ਯੋਗਰਾਜ ਔਰ ਗੁੱਗੂ ਗਿੱਲ, ਦੋਨੋਂ ਬਹੁਤ ਵਧੀਆ ਨੇ।
ਦੋਨੋਂ।
ਹਾਂਜੀ, ਦੋਨੋਂ
ਮਤਲਬ ਗੁੱਗੂ ਗਿੱਲ ਤੇ ਯੋਗਰਾਜ ਸਿੰਘ ਜੀ।
ਯੋਗਰਾਜ ਸਿੰਘ, ਹਾਂਜੀ ਹਾਂਜੀ।
ਅੱਛਾ, ਤੇ ਕਿਸੇ ਲੜਕੀ ਨੂੰ ਵੀ ਤੁਸੀਂ ਐਕਟਰਸ ਮਤਲਬ ਜਿਹਨੂੰ ਅਦਾਕਾਰ ਬਣਾਇਆ ਹੋਵੇ?
ਨਹੀਂ, ਲੜਕੀ ਨੂੰ ਤਾਂ ਨਹੀਂ ਮੈਂ ਕਿਸੇ ਨੂੰ ਬਣਾਇਆ ਐਕਚੁਅਲੀ। ਮੈਂ ਲੜਕੀ ਤਾਂ ਜਿਹੜੀ ਮੈਂ ਸੈਲੀਬ੍ਰਿਟੀ ਲੈਂਦਾ ਸੀਗਾ ਜੋ ਵੀ ਪਹਿਲਾਂ ਦਲਜੀਤ ਕੌਰ ਸੀਗੀ, ਫਿਰ ਪ੍ਰੀਤੀ ਸਪਰੂ ਨਾਲ ਵੀ ਕੰਮ ਕੀਤਾ, ਫਿਰ ਹੋਰ ਕਾਫੀ ਐਕਟਰਸ ਨਾਲ ਕੀਤਾ।
ਓਕੇ। ਜਿਸ ਤਰ੍ਹਾਂ ਤੁਸੀਂ ਕਿਹਾ ਜੀ ਅਸੀਂ ਮੈਂ ਬਾਲੀਵੁੱਡ ਬੰਬੇ ਪਹਿਲਾਂ ਸੀਗਾ ਯਸ਼ ਰਾਜ ਜੀ ਦੇ ਨਾਲ, ਤੇ ਹਿੰਦੀ ਫਿਲਮਾਂ ਦਾ ਤੁਹਾਨੂੰ ਮਤਲਬ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ ਤੇ ਪੰਜਾਬੀ ਫਿਲਮਾਂ ਦਾ ਕਿਸ ਤਰ੍ਹਾਂ ਦਾ ਰਿਹਾ?
ਹਾਂਜੀ। ਹਾਂਜੀ, ਪੰਜਾਬੀ ਦਾ, ਹਿੰਦੀ ਦਾ ਤਾਂ ਇਸ ਤਰ੍ਹਾਂ ਜੀ, ਹਿੰਦੀ ਦਾ ਤਾਂ ਮਤਲਬ ਜਿਹੜਾ ਏਰੀਆ ਵਾਸਟ ਏਰੀਆ ਹੈਗਾ, ਮਤਲਬ ਉਹ ਉਹਦੇ 'ਚ ਮਤਲਬ ਕੰਮ ਕਰਨ ਦਾ ਔਰ ਤਰੀਕਾ ਡਿਫਰੈਂਟ ਹੈਗਾ।
ਅੱਛਾ ਜੀ।
ਪੰਜਾਬੀ ਦਾ ਕੀ ਥੋੜ੍ਹਾ ਕੰਪਰੋਮਾਈਜ਼ ਕਰਨਾ ਪੈਂਦਾ ਹੈ ਕਿ ਕੋਈ ਜਿੱਥੇ ਤੁਹਾਨੂੰ ਮਤਲਬ ਰਿਕੁਆਇਰਮੈਂਟ ਚਾਹੀਦੀ ਹੈਗੀ ਹੈ ਦਸ ਘੋੜਿਆਂ ਦੀ, ਅਤੇ ਉੱਥੇ ਫਿਰ ਦੋ ਘੋੜੇ ਨਾਲ ਸਰ ਸਾਰਨਾ ਪੈਂਦਾ ਹੈਗਾ।
ਅੱਛਾ ਜੀ।
ਬਜਟ ਵਾਈਜ਼ ਬਹੁਤ ਛੋਟਾ ਹੁੰਦਾ ਹੈਗਾ ਅਤੇ ਏਰੀਆ ਵੀ ਤੁਹਾਨੂੰ ਉਹ ਉਸ 'ਚ ਕਰਨਾ ਪੈਂਦਾ ਜਿਹੜੇ ਮਤਲਬ ਪ੍ਰੋਵਾਈਡ ਹੁੰਦਾ ਹੈਗਾ ਪ੍ਰੋਡਿਊਸਰ ਕੋਲੋਂ।
ਅੱਛਾ ਜੀ। ਅੱਛਾ ਜੀ।
ਅਤੇ ਹਿੰਦੀ ਫਿਲਮਾਂ 'ਚ ਹੈਗਾ ਸੈਟ ਸੂਟ ਲਗਾ ਕੇ ਬੜਾ ਵਾਸਟ ਏਰੀਆ ਹੋ ਜਾਂਦਾ ਹੈਗਾ, ਅਤੇ ਫਰਕ ਇਹੀ ਹੈ, ਬਜਟ ਵਾਈਜ਼ ਵੀ ਫਰਕ ਹੈਗਾ ਅਤੇ ਕਲਾਕਾਰ ਜਿਹੜੇ ਹੁੰਦੇ ਨੇ ਉਹਨਾਂ ਦਾ ਟਾਈਮਿੰਗਸ ਵੀ ਅੱਛਾ ਹੁੰਦਾ ਹੈਗਾ। ਪੰਜਾਬੀ ਫਿਲਮਾਂ ਜਿਹੜੀਆਂ ਉਸ ਟਾਈਮ 'ਤੇ ਮਹੀਨੇ 'ਚ ਬਣ ਜਾਂਦੀ ਸੀ, ਹਿੰਦੀ ਫਿਲਮਾਂ ਨੂੰ ਸਾਲ ਲੱਗ ਜਾਂਦਾ, ਦੋ ਸਾਲ ਲੱਗ ਜਾਂਦਾ ਹੈਗਾ ਬਣ ਬਣਨ 'ਚ।
ਹੂੰ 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 ਨਹੀਂ, ਬਟ ਸਰ ਹੁਣ ਜੇ ਤੁਸੀਂ ਬ- ਬਜਟ ਦੀ ਗੱਲ ਕਰ ਰਹੇ ਹੋ ਵੀ ਪੰਜਾਬੀ ਫਿਲਮਾਂ ਦਾ ਬਜਟ ਘੱਟ ਹੁੰਦਾ ਸੀ, ਤੇ ਅਸੀਂ ਬਹੁਤ ਸਾਰੀ ਫਿਲਮਾਂ ਦੇਖੀਆਂ ਨੇ ਬੜੇ ਵਧੀਆ ਬਜਟ 'ਚ ਬਣੀਆਂ ਨੇ ਔਰ ਮਤਲਬ ਬਾਹਰਲੀ ਕੰਟਰੀਆਂ 'ਚ ਜਾ ਕੇ ਵੀ ਬਣੀਆਂ ਨੇ। ਅੱਜ ਕੱਲ੍ਹ ਤਾਂ ਆਮ ਹੀ ਹੋ ਗਿਆ ਲੰਡਨ, ਕੈਨੇਡਾ, ਹੈ ਨਾ?
ਹਾਂਜੀ ਹਾਂਜੀ ਹਾਂ, ਉਹ
ਹਾਂ, ਅਤੇ ਕੀ ਉਹਨਾਂ ਦਾ ਕੀ ਮਤਲਬ ਫਿਰ ਕਿਸ ਤਰ੍ਹਾਂ?
ਉਹ ਤਾਂ ਇਸ ਤਰ੍ਹਾਂ ਸਰ, ਉਹਦਾ ਤਾਂ ਇਹ ਹੈ ਵੀ ਜੇ ਆਪਾਂ ਦੇਖਣ ਜਾਈਏ ਤਾਂ ਪੰਜਾਬੀ ਫਿਲਮ ਦਾ ਜਿਹੜੇ ਮੇਕਰਸ ਨੇ ਅਤੇ ਕੁਛ ਤਾਂ ਜਿਹੜੇ ਬੰਬੇ ਤੋਂ ਆਏ ਨੇ ਜਾਂ ਕੁਛ ਜਿਹੜੇ ਬਾਲੀਵੁੱਡ ਦੇ ਨੇ, ਉਹਨਾਂ ਨੇ ਕੰਮ ਕੀਤਾ ਅਤੇ ਉਹਨਾਂ ਦਾ ਵੇ ਆਫ ਵਰਕ ਡਿਫਰੈਂਟ ਹੈਗਾ।
ਜੀ। ਜੀ ਜੀ।
ਉਹਨਾਂ ਨੂੰ ਕੁਛ ਵੀ ਪ੍ਰੋਵਾਈਡ ਕਰੋ, ਵਧੀਆ ਕਰ ਦਿੰਦੇ ਨੇ। ਜਿਹੜੇ ਨਵੇਂ ਟੈਕਨੀਸ਼ੀਅਨਸ ਨੇ ਉਹ ਪ੍ਰੋਵਾਈਡ ਨਹੀਂ, ਮਤਲਬ ਉਹਦਾ ਉਹ ਕੰਮ ਨਹੀਂ ਕਰ ਪਾ ਸਕਦੇ ਨੇ ਕਿਉਂਕਿ ਉਹਨਾਂ ਦੀ ਟ੍ਰੇਨਿੰਗ ਨਹੀਂ ਹੁੰਦੀ ਇੰਨੀ ਜ਼ਿਆਦਾ।
ਅੱਛਾ ਜੀ।
ਇਸ ਕਰਕੇ ਥੋੜ੍ਹਾ ਜਿਹਾ ਫਰਕ ਤਾਂ ਹੈਗਾ ਉਹਨਾਂ ਦਾ ਆਪਸ 'ਚ। ਬਜਟ ਵਾਈਜ਼ ਤਾਂ ਹੁਣ ਪੰਜਾਬੀ ਫਿਲਮਾਂ ਵੀ ਦਸ ਦਸ ਗਿਆਰਾਂ ਗਿਆਰਾਂ ਕਰੋੜ ਦੀ ਬਣਦੀਆਂ ਨੇ, ਅਤੇ ਹੁਣ ਕਿ ਉਹ ਬਾਹਰ ਜਾਂਦੇ ਅਤੇ ਫੋਰਨ ਕੰਟਰੀ ਦੀ ਸੀਨਰੀ ਦੇਖ ਕੇ ਥੋੜ੍ਹਾ ਅੱਛਾ ਲੱਗਦਾ ਹੈਗਾ।
ਹੂੰ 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 ਹੂੰ
ਬਟ ਮੇਕਿੰਗ ਵਾਈਜ਼ ਉਹ ਮਹਿੰਗੇ ਮਤਲਬ ਬਣਾਉਣ 'ਚ ਉਹਨਾਂ ਦਾ ਜਿਹੜਾ ਸਹਿਯੋਗ ਹੈਗਾ ਉਹ ਬਹੁਤ ਘੱਟ ਹੁੰਦਾ ਹੈਗਾ। ਜਿਹੜੇ ਮੇਕਰਸ ਨੇ ਉਹਨਾਂ ਨੇ ਵੇਸਟੇਜ ਜ਼ਿਆਦਾ ਕਰ ਦਿੰਦੇ ਨੇ, ਫਿਲਮਾਂ ਉੱਦਾਂ ਦੀਆਂ ਬਣਦੀਆਂ ਨਹੀਂ।
ਹੂੰ ਹੂੰ
ਕੁਛ ਫਿਲਮਾਂ ਜਿਵੇਂ ਦਸ ਫਿਲਮਾਂ ਰਿਲੀਜ਼ ਹੋਈਆਂ ਅਤੇ ਜਿਹਦੇ 'ਚ ਦੋ ਚਾਰ ਫਿਲਮਾਂ ਅੱਛੀ ਚੱਲਦੀਆਂ, ਬਾਕੀ ਫਿਲਮਾਂ ਫੇਲ ਹੋ ਜਾਂਦੀਆਂ।
ਅਤੇ ਹੁਣ ਐਜ ਪ੍ਰੈਜੈਂਟ ਤੁਸੀਂ ਕੀ ਕਰ ਰਹੇ ਹੋ?
ਪ੍ਰੈਜ਼ੈਂਟਲੀ ਜੀ ਮੈਂ ਇੱਕ ਕਰ ਰਿਹਾ ਪੰਜਾਬੀ ਫਿਲਮ ਵਿਆਹ ਦੇ ਵਾਜੇ, ਅਤੇ ਇਹਦੇ 'ਚ ਮੈਂ ਮਤਲਬ ਆਰਨਿਤ ਹੈਗਾ, ਹੁਣ ਅਜੇ ਕੀਤਾ ਨਹੀਂ ਹੈ ਕੰਮ, ਗੱਲ ਚੱਲਦੀ ਹੈ।
ਅੱਛਾ ਜੀ। ਹੂੰ
ਉਸ ਤੋਂ ਇਲਾਵਾ ਮੈਂ ਛੇ ਸੱਤ ਦਿਨ ਦੀ ਸ਼ੂਟਿੰਗ ਕੀਤੀ ਹੋਈ ਹੈ, ਜਿਹਦੇ 'ਚ ਯੋਗਰਾਜ ਸਿੰਘ ਹੈਗਾ, ਹੌਬੀ ਧਾਰੀਵਾਲ ਹੈਗਾ, ਕਮਲ ਕੰਵਰਜੀਤ ਅਨਮੋਲ ਹੈਗਾ, ਬੀ ਐਨ ਸ਼ਰਮਾ ਹੈਗਾ, ਇਹਨਾਂ ਦਾ ਮੈਂ ਕੰਮ ਕੀਤਾ ਹੋਇਆ।
ਹੂੰ ਹੂੰ ਅੱਛਾ ਜੀ।
ਅਤੇ ਇਹ ਹੁਣ ਦੇਖੋ ਹੁਣ ਪਲਾਨ ਕਰ ਰਿਹਾ ਹੈਗਾ ਫੈਬਰੂਅਰੀ ਮਾਰਚ ਸ਼ੂਟਿੰਗ ਕਰਕੇ ਕੰਪਲੀਟ।
ਹੂੰ ਹੂੰ
ਇਹਦੇ 'ਚ ਮਤਲਬ ਮੇਰਾ ਜਿਹੜਾ ਹਰਿਆਣਾ ਟੂਰਿਜ਼ਮ ਡਿਪਾਰਟਮੈਂਟ 'ਚ ਮੈਨੂੰ ਸਬਸਿਡੀ ਪਾਸ ਹੋਈ ਹੈ।
ਅੱਛਾ ਜੀ।
ਇਹ ਮੈਨੂੰ ਕੰਪਲੀਟ ਕਰਾਂਗਾ ਮੈਂ ਮੋਸਟ ਪ੍ਰੋਬੇਬਲੀ ਅਪ੍ਰੈਲ ਮਈ ਤੱਕ ਪਿਕਚਰ ਕੰਪਲੀਟ ਹੋ ਜਾਏਗੀ।
ਤੇ ਤੁਸੀਂ ਸਰ ਨਿਊ ਕਮਰ ਨੂੰ ਵੀ ਮੌਕਾ ਦਿੰਦੇ ਹੋ?
ਹਾਂਜੀ ਹਾਂਜੀ, ਜਿੱਦਾਂ ਤਾਂ ਹੈਗਾ ਜੀ। ਉਹ ਕੀ ਹੈ, ਨਿਊ ਕਮਰਸ ਦਾ ਮੈਂ ਕਿਸੇ ਨੂੰ ਸੁਜੈਸਟ ਨਹੀਂ ਕਰਦਾ ਹੈਗਾ।
ਜੀ।
ਹੁਣ ਕੋਈ ਮੇਕਰ ਆ ਜਾਏ, ਕੋਈ ਬੰਦਾ ਆ ਜਾਏ ਵੀ ਮੈਂ ਫਿਲਮ ਬਣਾਉਣੀ ਹੈ ਅਤੇ ਉਹਨੇ ਕਿਹਾ ਜੀ ਮੈਂ ਹੀਰੋ ਹੈਗਾ, ਤੇ ਪਹਿਲਾਂ ਮੈਂ ਦੇਖ ਲੈਂਦਾ ਵੀ ਉਹ ਠੀਕ ਓਕੇ ਹੈਗਾ ਕਿ ਨਹੀਂ ਹੈਗਾ।
ਹੂੰ ਹੂੰ ਹੂੰ
ਜੇ ਕਿਉਂਕਿ ਉਹਨਾਂ ਨੂੰ ਲਾਂਚ ਕਰੀਏ ਔਰ ਉਹ ਸਕਸੈਸ ਨਾ ਹੋਵੇ ਫਿਲਮ, ਅਤੇ ਉਹਦੇ 'ਚ ਸਾਰਾ ਬਲੇਮ ਡਾਇਰੈਕਟਰ 'ਤੇ ਆ ਜਾਂਦਾ ਹੈਗਾ ਕਿ ਉਹਨੇ ਫਿਲਮ ਫੇਲ ਕਰਤੀ, ਨਿਊ ਫਿਲਮ ਫੇਲ ਹੋ ਗਈ।
ਹਾਂ ਓਕੇ। ਮਤਲਬ ਨਿਊ ਕਮਰ ਲੈ ਲਿਆ ਤੇ ਫਿਲਮ।
ਹਾਂ, ਇਸ ਤਰ੍ਹਾਂ।
ਅੱਛਾ ਜੀ। ਤੇ ਜਿਸ ਤਰ੍ਹਾਂ ਪਹਿਲਾਂ ਸਰ ਜਿਹੜੇ ਬਹੁਤ ਸਾਰੇ ਪ੍ਰੋਡਿਊਸਰ ਨੇ, ਜਿੱਦਾਂ ਸੂਰਜ ਬੜਜਾਤਿਆ ਜੀ ਆ, ਉਹ ਹਮੇਸ਼ਾ ਨਿਊ ਕਮਰ ਨੂੰ ਲੈਂਦੇ ਸੀਗੇ। ਮਹੇਸ਼ ਭੱਟ ਜੀ ਆ, ਉਹ ਵੀ, ਤੇ ਤਕਰੀਬਨ ਬਹੁਤ ਅੱਛੀਆਂ ਫਿਲਮਾਂ ਗਈਆਂ ਉਹਨਾਂ ਦੀਆਂ।
ਹਾਂਜੀ ਹਾਂਜੀ, ਬਟ ਉਹ ਖੁਦ ਪ੍ਰੋਡਿਊਸਰ ਸੀਗੇ ਜੀ, ਉਹਨਾਂ ਨੇ ਆਪਣੇ ਪੈਸੇ ਲਗਾ ਕੇ ਬਣ ਬਣਾਈਆਂ ਨੇ।
ਜੀ ਜੀ।
ਮਹੇਸ਼ ਭੱਟ ਵੀ ਜਿਹੜਾ ਆਪ ਪ੍ਰੋਡਿਊਸਰ ਸੀਗਾ, ਉਹਨੇ ਜਿੰਨੇ ਵੀ ਨਏ ਕਮਰਸ, ਮਤਲਬ ਉਹ ਨਿਊ ਕਮਰਸ ਦਾ ਇਹ ਸੀਗਾ ਵੀ ਉਹਨਾਂ ਨੇ ਮਤਲਬ ਇੱਕਦਮ ਨਿਊਲੀ ਨਹੀਂ ਸੀਗੇ, ਬ੍ਰਾਂਡ ਨਿਊ ਨਹੀਂ ਸੀਗੇ, ਮਤਲਬ ਉਹਨਾਂ ਨੇ ਕੰਮ ਕੀਤਾ ਹੋਇਆ ਸੀਗਾ ਅਤੇ ਉਹਨਾਂ ਨੂੰ ਪ੍ਰੈਜੈਂਟੇਸ਼ਨ ਉਹਨਾਂ ਦੀ ਡਿਫਰੈਂਟ ਹੁੰਦੀ ਹੈ।
ਹੂੰ। ਸ਼ਸ਼ੀ ਪਾਲ ਜੀ, ਮੈਂ ਹੋਰ ਇੱਕ ਤੁਹਾਨੂੰ ਸਵਾਲ ਕਰਨਾ ਚਾਹੁੰਦਾ ਕਿ ਅਗਰ ਕਿਸੇ ਬੱਚੇ ਨੇ ਐਕਟਿੰਗ ਸਿੱਖਣੀ ਆ ਜਾਂ ਐਕਟਰ ਬਣਨਾ ਜਾਂ ਐਕਟਰੈਸ ਬਣਨਾ ਵਾ, ਉਹਦੇ ਲਈ ਤੁਸੀਂ ਕੀ ਉਹਨੂੰ ਮੈਸੇਜ ਦੇਣਾ ਚਾਹੋਗੇ ਜਾਂ ਕੀ ਉਹਨੂੰ ਸਮਝਾਉਣਾ ਚਾਹੋਗੇ?
ਮੇਰਾ ਤਾਂ ਉਹਨਾਂ ਲਈ ਤਾਂ ਇਹੀ ਸੁਝਾਅ ਹੈਗਾ ਵੀ ਜੇ ਕੋਈ ਐਕਟਿੰਗ ਅਕੈਡਮੀ 'ਚ ਜਾਂਦੇ ਨੇ ਜਾਂ ਸਿੱਖਦੇ ਨੇ, ਉਸ ਸੰਸਥਾ ਦੀ ਪੂਰੀ ਪੂਰੀ ਡੈਫੀਨੇਸ਼ਨ ਪਤਾ ਹੋਣੀ ਚਾਹੀਦੀ ਹੈ ਵੀ ਉਹ ਜਿਹੜੀ ਕੰਪਨੀ ਹੈਗੀ ਆ ਉਹ ਰਜਿਸਟਰਡ ਹੈ ਜਾਂ ਨਹੀਂ ਹੈ, ਜਾਂ ਉਹਨਾਂ ਦੇ ਉਹਨਾਂ ਦੇ ਉਹਨਾਂ ਦਾ
ਹੂੰ। ਫਰਮ ਜਾਂ ਸਕੂਲ ਹੈ।
ਹਾਂ ਹਾਂ ਉਹਨਾਂ ਦਾ ਸਕੂਲ ਰਜਿਸਟਰਡ ਹੈ ਜਾਂ ਉਹਨਾਂ ਕੋਲ ਉਹਨਾਂ ਦੇ ਟੀਚਰਸ ਹੈਗੇ ਨੇ ਜਿਹਨਾਂ ਉਹਨਾਂ ਨੂੰ ਐਕਟਿੰਗ ਸਿਖਾ ਸਕੇ। ਉਹੀ ਮੇਨ ਹੁੰਦਾ ਹੈਗਾ ਜੀ। ਬਾਕੀ ਇਹਨਾਂ ਦੇ ਭਾਵ ਅਰਥ ਵਗੈਰਾ ਸਾਰੇ ਉਹ ਜਿਹੜਾ ਵੀ ਟੀਚਰ ਹੋਵੇ, ਉਹ ਸਟੂਡੈਂਟ ਨੂੰ ਉਹਦੇ ਪੂਰੀ ਚੰਗੀ ਤਰ੍ਹਾਂ ਗਾਈਡ ਕਰੇ, ਉਹਦੇ ਨਾਲ ਹੀ ਉਹਦਾ ਰਾਈਜ਼ ਕਰੇਗਾ।
ਜੀ।
ਅਦਰਵਾਈਜ਼ ਕੀ ਹੈਗਾ ਵੀ ਲੋਕ ਐਕਟਿੰਗ ਅਕੈਡਮੀ ਖੋਲ੍ਹ ਲੈਂਦੇ ਨੇ ਔਰ ਕਮਰਸ਼ੀਅਲਾਈਜ਼ ਹੋ ਕੇ ਉਹ ਉਹਨਾਂ ਨੇ ਸਿਰਫ ਬਾਹਰੋਂ ਕੁਛ ਐਕਟਰ ਬੁਲਾ ਕੇ ਉਹਨਾਂ ਨੂੰ ਸਿਖਾ ਕੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਤੁਸੀਂ ਟ੍ਰੇਨਡ ਹੋ ਗਏ ਹੋ, ਅਤੇ ਉਹਨਾਂ ਨੇ ਉਹਨਾਂ ਨੂੰ ਕੋਲੋਂ ਟ੍ਰੇਨਿੰਗ ਲੈਂਦੇ ਨਹੀਂ ਔਰ ਉੱਦਾਂ ਹੀ ਸਰਟੀਫਿਕੇਟ ਦੇ ਕੇ ਆਪਣਾ ਕੰਮ ਪੂਰਾ ਕਰ ਲੈਂਦੇ ਨੇ। ਇਹ ਕੰਮ ਹੋਣਾ ਨਹੀਂ ਚਾਹੀਦਾ ਵੈਸੇ ਤਾਂ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਜਿਹੜੇ ਜਿੱਥੇ ਵੀ ਜਿਹੜੇ ਵੀ ਐਕਟਿੰਗ ਸਕੂਲ ਹੈਗਾ, ਜਿਸ ਤਰ੍ਹਾਂ ਕਿ ਆਮ ਸਕੂਲ ਵੀ ਆ, ਉਹ ਵੀ ਮ- ਸਰਕਾਰਾਂ ਤੋਂ ਮਾਨਤਾ ਪ੍ਰਾਪਤ ਹੁੰਦੇ ਨੇ, ਇੱਦਾਂ ਸਕੂਲ ਤਾਂ ਕੋਈ ਚਲਾ ਨਹੀਂ ਸਕਦਾ।
ਹਾਂ ਹਾਂ ਹਾਂਜੀ,
ਅਤੇ ਐਕਟਿੰਗ ਸਕੂਲ ਵੀ ਜਿਹੜਾ ਵਾ ਉਹੀ ਚਲਾ ਸਕਦਾ ਜਿਹਨੂੰ ਬੰਬੇ ਤੋਂ ਅਥੋਰਾਈਜ਼ ਹੋਵੇ, ਹੈ ਨਾ, ਅਤੇ ਮਤਲਬ ਰਜਿਸਟਰਡ ਹੋਵੇ, ਹੈ ਨਾ।
ਆਥੋਰਾਈਜ਼ ਕੀਤੇ। ਹਾਂਜੀ, ਹਾਂ ਹਾਂ,
ਅਤੇ ਇਹ ਅਸੀਂ ਵੀ ਤੁਹਾਨੂੰ ਸਾਰਿਆਂ ਨੂੰ, ਬੱਚਿਆਂ ਨੂੰ ਜਿਹੜੇ ਵੀ ਐਕਟਿੰਗ ਦੇ ਚਾਹਵਾਨ ਆ, ਉਹਨਾਂ ਨੂੰ ਕਹਿੰਦੇ ਹਾਂ ਵੀ ਅਗਰ ਤੁਸੀਂ ਵੀ ਕਿਤੇ ਸਕੂਲ ਤੋਂ ਸਿੱਖਣਾ ਚਾਹੁੰਦੇ ਹੋ ਤਾਂ ਪਹਿਲਾਂ ਪਤਾ ਜ਼ਰੂਰ ਕਰ ਲਓ ਵੀ ਉਹ ਰਜਿਸਟਰਡ ਹੈ ਜਾਂ ਨਹੀਂ ਹੈ, ਜਾਂ ਉਹਨਾਂ ਕੋਲੇ ਟੀਚਰ ਜਿਹੜੇ ਨੇ ਉਹ ਖੁਦ ਵੀ ਟ੍ਰੇਨ ਹੈਗੇ ਕਿ ਨਹੀਂ ਹੈਗੇ, ਉਹਨਾਂ ਨੂੰ ਰਸਾਂ ਦੇ ਬਾਰੇ ਪਤਾ ਹੈ ਜਾਂ ਨਹੀਂ, ਕਿੰਨੇ ਰਸ ਹੁੰਦੇ ਨੇ, ਕਿੰਨੇ ਭਾਵ, ਕਿੰਨੇ ਸਥਾਈ ਅਰਥ ਨੇ।
ਰਾਈਟ ਰਾਈਟ ਰਾਈਟ
ਇਹ ਸਾਰੀ ਜਿਹੜੀ ਚੀਜ਼ਾਂ ਦੀ ਨੌਲੇਜ ਉਹਨਾਂ ਨੂੰ ਹੋਣਾ ਬਹੁਤ ਜ਼ਰੂਰੀ ਹੈ।
ਤੇ ਸ਼ਸ਼ੀਪਾਲ ਜੀ, ਅਹ ਹੋਰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਸਾਡੀ ਜਨਤਾ ਨੂੰ?
ਮੇਰਾ ਤਾਂ ਇਹੀ ਹੈ ਜੀ, ਨਿਊ ਕਮਰਸ ਜਿਹੜੇ ਹੁਣ ਜਿਹੜੇ ਕੋਸ਼ਿਸ਼ ਕਰਦੇ ਨੇ, ਆਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਬਕਾਇਦਾ ਟ੍ਰੇਨਿੰਗ ਲੈ ਕੇ ਆਉਣ ਅਤੇ ਨਵੇਂ ਚਿਹਰੇ ਦੀ ਅੱਜ ਇੰਡਸਟਰੀ ਨੂੰ ਰਿਕੁਆਇਰਡ ਵੀ ਹੈਗੀ ਹੈ।
ਜੀ।
ਪੁਰਾਣੇ ਚਿਹਰੇ ਜਿਹੜੇ ਨੇ ਉਹ ਤਾਂ ਚੱਲੀ ਰਹੇ ਨੇ, ਜੇ ਨਵੇਂ ਆਉਣਗੇ ਨਵੀਂ ਚੀਜ਼ ਬਣੇਗੀ, ਨਵੇਂ ਨਵੇਂ ਚਿਹਰੇ ਦੇਖਣ ਨੂੰ ਮਿਲਦੇ ਨੇ, ਨਵਾਂ ਸਬਜੈਕਟ ਆਉਂਦਾ ਹੈਗਾ ਅਤੇ ਲੋਕ ਇੰਜੋਏ ਕਰਦੇ ਨੇ।
ਹੂੰ ਹੂੰ ਹੂੰ
ਫਿਲਮ ਇੰਡਸਟਰੀ ਜਿਹੜੀ ਹੈ, ਫਿਲਮਾਂ ਤਾਂ ਜਿਹੜੀ ਹੈ ਪਬਲਿਕ ਦੀ ਇੰਜੋਇਮੈਂਟ ਦੇ ਨਾਲ ਨਾਲ ਇੱਕ ਲੈਸਨ ਵੀ ਹੁੰਦਾ ਹੈਗਾ ਉਹਦੇ 'ਚ, ਅਤੇ ਦੋਨੇ ਚੀਜ਼ਾਂ ਮਿਲ ਜਾਂਦੀਆਂ।
ਹੂੰ ਹੂੰ
ਅਗਰ ਨਵੇਂ ਚਿਹਰੇ ਆਉਣ, ਉਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਲੈ ਕੇ ਆਉਣਗੇ ਅਤੇ ਉਹ ਚੰਗਾ ਕੰਮ ਵੀ ਕਰਨਗੇ, ਚੰਗੇ ਚੰਗਾ ਉਹਨਾਂ ਦਾ ਰਿਸਪੋਂਸ ਮਿਲੇਗਾ ਔਰ ਉਹ ਵੀ ਰਾਈਜ਼ ਵੀ ਕਰਨਗੇ ਔਰ ਪਬਲਿਕ ਵੀ ਇੰਜੋਏ ਕਰਨਗੇ।
ਜੀ। ਸੋ ਦੋਸਤੋ, ਇਹ ਸੀਗੇ ਸ਼ਸ਼ੀਪਾਲ ਜੀ, ਜਿਨ੍ਹਾਂ ਨੇ ਕਿ ਤੁਹਾਡੇ ਨਾਲ ਬਹੁਤ ਗੱਲਾਂ ਜਿਹੜੀਆਂ ਇਹੋ ਜਿਹੀਆਂ ਸਾਂਝੀ ਕੀਤੀਆਂ ਜਿਨ੍ਹਾਂ ਨੂੰ ਕਿ ਨਿਊ ਕਮਰ ਨੂੰ ਜਿਨ੍ਹਾਂ ਨੂੰ ਜ਼ਰੂਰਤ ਸੀਗੀ ਇਹੋ ਜਿਹੇ ਟਿਪਸ ਦੀ, ਹੈ ਨਾ। ਸੋ ਸ਼ਸ਼ੀਪਾਲ ਜੀ, ਤੁਸੀਂ ਸਾਡੇ ਸਟੂਡੀਓ 'ਚ ਆਏ, ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you very much.
Thank you.
ਸੋ ਦੋਸਤੋ, ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਦਾ ਵਾ, ਤੁਸੀਂ ਸਾਨੂੰ ਕਮੈਂਟ ਦੇ ਰਾਹੀਂ ਜ਼ਰੂਰ ਦੱਸਿਆ ਕਰੋ। ਹੋਰ ਤੁਹਾਡੀ ਕੋਈ ਕਿਸੇ ਤਰ੍ਹਾਂ ਦੀ ਕੋਈ ਰਿਕੁਆਇਰਮੈਂਟ ਹੈ ਜਾਂ ਕੋਈ ਇੱਛਾ ਹੈ, ਉਹ ਵੀ ਸਾਨੂੰ ਜ਼ਰੂਰ ਦੱਸਿਆ ਕਰੋ, ਜਾਂ ਸਾਡੇ ਪ੍ਰੋਗਰਾਮ 'ਚ ਕੋਈ ਪਾਰਟੀਸਪੇਟ ਕਰਨਾ ਚਾਹੁੰਦਾ ਤਾਂ ਉਹ ਵੀ ਸਾਨੂੰ ਕੰਟੈਕਟ ਕਰ ਸਕਦਾ ਵਾ ਸਾਡੇ ਇਹਨਾਂ ਨੰਬਰਾਂ 'ਤੇ। ਸੋ ਦੋਸਤੋ, ਸਾਡੀ ਵੀਡੀਓ ਨੂੰ ਲਾਈਕ ਔਰ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਬਾਕੀ ਇਸ ਪ੍ਰੋਗਰਾਮ ਨੂੰ ਬਣਾਉਣ ਦੇ ਲਈ ਸਾਨੂੰ ਬਹੁਤ ਸਾਰਾ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਸੋ ਮੈਂ ਤੁਹਾਡੇ ਆਪਣੇ ਸਕਰੀਨ 'ਤੇ ਕਿਊ ਆਰ ਕੋਡ ਜਿਹੜਾ ਤੁਹਾਨੂੰ ਦੇ ਰਿਹਾ, ਅਗਰ ਕੋਈ ਬੰਦਾ ਸਾਡੀ ਹੈਲਪ ਕਰਨੀ ਚਾਹੁੰਦਾ ਤਾਂ ਹੈਲਪ ਵੀ ਕਰ ਸਕਦਾ ਵਾ। ਸੋ ਇੱਕ ਨਈ ਹਸਤੀ ਨਾਲ ਤੁਹਾਡੇ ਨਾਲ ਫੇਰ ਮੁਲਾਕਾਤ ਕਰੂੰਗਾ। ਤੁਸੀਂ ਇਸੇ ਤਰ੍ਹਾਂ ਹੱਸਦੇ ਰਹੋ, ਵਸਦੇ ਰਹੋ। ਨਵਾਂ ਸਾਲ ਤੁਹਾਡੀ ਖੁਸ਼ੀਆਂ ਲੈ ਕੇ ਆਵੇ, ਖੁਸ਼ੀਆਂ ਮਾਣੋ, ਖੁਸ਼ੀਆਂ ਪ੍ਰਾਪਤ ਕਰੋ। ਇਹੀ ਸਾਡੀ ਜਿਹੜੀ ਸਾਡੀ ਟੀਮ ਦੀ ਦੁਆ ਵਾ। ਸੋ ਹੁਣ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਧੰਨਵਾਦ, ਜੈ ਹਿੰਦ।